Thank you Sandeep ਵੀਰੇ, thank you. ਕਿਵੇਂ ਹੋ ਬਾਈ? ਲਾਈਕ ਵਾਸਤੇ thank you. ਹੋਰ ਰੋਟੀ ਪਾਣੀ ਖਾ ਲਿਆ ਬਈ? ਕੋਈ ਨਾ, ਇੱਥੇ ਬੈਠੀ ਹਾਂ। ਬਸ ਬਈ, ਅੱਧੀ ਰਾਤ ਤਾਂ ਨਹੀਂ ਹੋਈ ਹਲੇ, ਨੌ ਹੀ ਵਜੇ ਆ। ਮੈਂ ਕਿਹਾ ਦੇਖਦੀ ਹਾਂ ਕੌਣ ਕੌਣ ਆਉਂਦਾ। ਵੈਸੇ ਮਨਪ੍ਰੀਤ ਆਈ ਨਹੀਂ ਹੁਣ ਲਾਈਵ? ਕਹਿੰਦੇ ਸੀ, ਮੇਰੇ ਕੋਲੇ ਤਾਂ ਸ਼ੋਅ ਨਹੀਂ ਹੋਇਆ ਉਹਦਾ ਲਾਈਵ। ਹਾਂ, ਮੈਂ ਵੀ ਬਾਅਦ ਜਿਹੇ 'ਚ ਹੀ ਦੇਖਿਆ ਸੀ ਉਹਦਾ ਲਾਈਵ, ਜਦੋਂ ਹਟਣ ਵਾਲੀ ਸੀਗੀ ਉਹ, ਬਸ ਬੰਦ ਕਰਨ ਵਾਲੀ ਸੀ।
ਸਰੋਜ ਦੀਦੀ ਪੁੱਛੀ ਜਾਂਦੇ ਸੀਗੇ, ਕਹਿੰਦੇ ਤੁਸੀਂ ਲਾਈਵ ਆਓਗੇ। ਅੱਜ ਦਿਨੇ ਉਹਨਾਂ ਨੂੰ ਕੰਮ ਸੀ ਕੋਈ, ਫਿਰ ਮੈਂ ਸੋਚਿਆ ਚਲੋ ਥੋੜ੍ਹਾ ਜਿਹਾ ਟਾਈਮ ਜਾ ਆਉਣੇ ਆ। ਆ ਗਈ ਦੀਦੀ। ਕਿਵੇਂ ਹੋ ਦੀਦੀ? ਕੀ ਹਾਲ ਹੈ ਦੀਦੀ? ਹੋਰ ਘਰ ਸਭ ਠੀਕ ਆ? ਸਾਰੇ ਸਟੂਡੈਂਟ। ਨਹੀਂ ਨਹੀਂ ਬਾਈ ਜੀ। ਹਾਂ ਦੀਦੀ, thank you, ਆ ਗਏ ਤੁਸੀਂ, welcome ਬਾਈ ਲਾਈਵ ਦੇ ਵਿੱਚ। ਵਧੀਆ ਵਧੀਆ, ਚਲੋ ਵਧੀਆ ਹੀ ਰੱਖੇ ਦੀਦੀ ਵਾਹਿਗੁਰੂ।
ਦੋਵੇਂ ਦਿਨਾਂ ਦੀ ਚੱਲਣ ਲੱਗ ਗਈ ਸੀ ਦਵਾਈ, ਇੱਕ ਕੰਨ ਤੇ ਮਾਰਿਆ।
ਹੋਰ ਦੀਦੀ, ਕਿਵੇਂ ਆ ਤੁਹਾਡੀ ਉਹ ਗੁੜੀਆ? ਹੁਣੇ ਆਈ ਦੀਦੀ ਮੈਂ ਤਾਂ, ਦੋ ਕੁ ਮਿੰਟ ਹੋਏ ਆ। ਚੌਦਾਂ ਜਣੇ ਸੀਸੀਟੀਵੀ ਬੈਠੇ ਆ। ਆਉਂਦੇ ਨਹੀਂ ਭਰਾਵਾ, ਅੱਜ ਦੁਪਹਿਰੇ ਵੀ ਕੋਈ ਨਹੀਂ ਆਇਆ। ਸਾਹਮਣੇ ਬਸ ਉੱਥੇ ਬੈਠੇ ਗੱਲਾਂ ਸੁਣੀ ਗਏ। ਹਾਂ, ਜਾਣਾ ਹੀ ਪੈਂਦਾ ਦੀਦੀ ਫਿਰ ਜਦੋਂ ਕੋਈ ਹੁੰਦਾ ਨਾ ਢਿੱਲ ਮਿੱਸ ਤਾਂ। ਹੋ ਹੀ ਜਾਂਦਾ ਏਦਾਂ। ਚਲੋ ਭਾਈ, ਬੱਚਿਆਂ ਨੂੰ ਵਾਹਿਗੁਰੂ ਤੰਦਰੁਸਤੀ ਰੱਖੇ ਹਨਾ, ਠੀਕ ਠਾਕ। ਲੋੜ ਹੀ ਨਾ ਪਵੇ ਜਾਣ ਦੀ ਹਸਪਤਾਲਾਂ 'ਚ। ਨਾਲੇ ਤਾਂ ਬੱਚੇ ਪਰੋਏ ਜਾਂਦੇ ਆ ਨਾ ਬੋਤਲਾਂ ਲਾ ਲਾ, ਸੂਈਆਂ ਲਾ ਲਾ, ਤੇ ਨਾਲੇ ਔਖੇ ਹੁੰਦੇ ਆ ਵਿਚਾਰੇ। ਡਾਂਗਾ ਮਾਰ ਸੀਸੀ ਫਿਰ ਦੇਖੀ ਡਿੱਗਦੇ। ਸਹੀ ਗੱਲ ਹੈ ਬਾਈ। ਚਾਨੀ ਨੇ ਰਾਮ ਰਾਮ ਸਲਾਮ। ਕਿਉਂ ਬਈ, ਦੀਦੀ ਨੂੰ ਕਿਉਂ ਨਹੀਂ ਬੋਲੀ ਸਲਾਮ ਤੁਸੀਂ? ਕਿਉਂ ਨਹੀਂ ਬੁਲਾਈ? ਸਤਿ ਸ਼੍ਰੀ ਅਕਾਲ ਭਾਈ। ਮਨਦੀਪ ਵੀਰਾ ਤਾਂ ਸੌਂ ਜਾਂਦਾ ਇਸ ਵੇਲੇ ਨੂੰ। ਰਾਧੇ ਰਾਧੇ ਸਰੋਜ ਭੈਣ।
ਐ ਨੀ ਬੋਲਦਾ, ਇਸਨੂੰ ਬੁਲਾਉਣੀ ਪੈਂਦੀ ਆ। ਅੱਛਾ, ਸਤਿ ਸ਼੍ਰੀ ਅਕਾਲ। ਬੁਲਾਉਣੀ ਪੈਂਦੀ ਆ ਪਹਿਲਾਂ ਬਾਬੇ ਨੂੰ, ਵੱਡੇ ਨੂੰ ਇਹਨੂੰ। ਰਾਧੇ ਰਾਧੇ ਜਾਨੀ। ਸਿਮਰਨ ਬਾਠ, ਹੈਲੋ, ਕਿਵੇਂ ਹੋ ਭੈਣ? Welcome live ਦੇ ਵਿੱਚ, ਸਤਿ ਸ਼੍ਰੀ ਅਕਾਲ। ਹਾਸਾ ਆ ਗਿਆ ਸੰਦੀਪ ਵੀਰੇ ਨੂੰ। ਕੇਂਦਰ, ਹਾਂ, ਸੁਖਵੀਰ ਅੱਜ ਦਿਨੇ ਵੀ ਹਾਂ ਕਾਲਜ ਹੁੰਦਾ ਉਹਦਾ ਸ਼ਾਇਦ। ਲਾਈਕ ਡਨ, thank you ਭੈਣ, thank you. ਤੇ ਇਸ ਵੇਲੇ ਬਾਕੀ ਸਾਰੇ ਹਨਾ ਸੌਣ ਦਾ ਉਹ ਕਰਦੇ ਆ, ਮੈਂ ਤਾਂ ਐਵੇਂ ਹੀ ਪੰਗਾ ਲੈ ਲੈਂਦੀ ਹਾਂ, ਦੋ ਦਿਨ ਹੋ ਗਏ। ਵਧੀਆ ਵਧੀਆ ਸਿਮਰਨ ਭੈਣ, ਵਧੀਆ। ਤੁਸੀਂ ਦੱਸੋ ਕਿਵੇਂ ਹੋ, ਪਰਿਵਾਰ ਠੀਕ ਹੈ? ਦਵਿੰਦਰ ਖੁਸ਼ ਕੋਈ ਨਹੀਂ। ਹਾਂ, ਦਵਿੰਦਰ ਵੀਰ ਅੱਜ ਦਿਨੇ ਤਾਂ ਆਇਆ ਸੀਗਾ। ਖੁਸ਼, ਹਾਂ, ਘੱਟ ਹੀ ਆਉਂਦੇ ਆ ਖੁਸ਼ ਵੈਸੇ ਸਾਰਿਆਂ ਦੀ ਲਾਈਫ ਦੇ ਵਿੱਚ ਹਨਾ। ਸੋ ਚਲੋ ਦੀਦੀ, ਕੰਮ ਧੰਦੇ ਹੁੰਦੇ ਆ ਹਨਾ। ਅਸੀਂ ਬਾਬੇ ਜੋ ਹੋਏ। ਆਹੋ, ਬਾਬਾ ਹੈ ਵੱਡਾ ਸਾਰਿਆਂ ਦਾ ਭਾਈ। ਆਹੋ, ਪਹੁੰਚੇ ਹੋਏ ਬਾਬੇ। ਹੋਰ ਦੀਦੀ, ਮਹਾਤਮਾ ਨੇ, ਮਹਾਂਪੁਰਸ਼ ਹੈ ਇਹ। ਵੈਸੇ ਅੱਜ ਵੀਰੇ ਹੋਰੀ ਦੋਨੇ ਸੀ ਵਿਚਾਰੇ ਮੇਰੇ ਲਾਈਵ ਦੇ ਵਿੱਚ। ਅਸੀਂ ਤਿੰਨਾਂ ਭੈਣ ਭਰਾਵਾਂ ਨੇ ਗੱਲਾਂ ਮਾਰੀਆਂ ਫਿਰ। ਹਾਂ, ਇਹ ਭੈਣ ਮੇਰੇ ਨਾਲ ਐਡ ਹੈਗੀ। ਤੇ ਸਾਡੇ ਚਾਨੀ ਦਾ ਵਿਆਹ ਕਦੋਂ ਹੋਣਾ? ਆਹੋ ਭਾਈ, ਅੱਜ ਵੀ ਦੀਦੀ ਲਾਈਵ ਦੇ ਵਿੱਚ ਗੱਲ ਕਰਦੇ ਸੀ, ਕਹਿੰਦਾ ਮੈਂ ਕਮਾਉਣ ਤਾਂ ਆਪੇ ਲੱਗ ਜੂ, ਮੇਰਾ ਵਿਆਹ ਕਰੋ। ਮੈਂ ਕਿਹਾ ਭਾਈ ਪਹਿਲਾਂ ਕਮਾਈ ਕਰਨ ਲੱਗ ਜਾ, ਫਿਰ ਅਸੀਂ ਤੁਹਾਡਾ ਵਿਆਹ ਤੇਰਾ ਵਿਆਹ ਵੀ ਕਰ ਦਾਂਗੇ ਹਨਾ ਵੀ। ਬਿਨਾਂ ਕਮਾਈ ਤੋਂ ਕਿਹਨੇ ਕੁੜੀ ਦੇਣੀ ਹੈ ਭਰਾਵਾ? ਮੈਂ ਕਿਹਾ ਅਗਲਾ ਕਹਿੰਦਾ ਦੋ ਪੈਸੇ ਕਮਾ ਕੇ ਲਿਆ ਪਹਿਲਾਂ। ਮੈਂ ਕਿਹਾ ਅਗਲੀ ਨੇ ਚੀਜ਼ਾਂ ਮੰਗਿਆ ਕਰਨੀਆਂ ਤੇ ਫੇਰ ਰੌਲਾ ਪਿਆ ਕਰਨਾ। ਪਹਿਲਾਂ ਤੁਹਾਡੇ ਚਾਨੀ ਦਾ ਵਿਚੋਲਾ ਲੱਭੋ। ਵਿਚੋਲਾ ਵੀ ਲੱਭ ਲਾਂਗੇ, ਕੁੜੀ ਵੀ ਲੱਭ ਲਾਂਗੇ ਭਰਾਵਾ, ਤੂੰ ਕੰਮ ਕਰ ਪਹਿਲਾਂ। ਕੋਈ ਕੰਮ ਕਾਰ ਕਰ, ਫੇਰ ਕਰਾਵਾਂਗੇ ਰਿਸ਼ਤਾ ਤੈਨੂੰ, ਹਨਾ ਵੀ ਦੀਦੀ? ਵਿਚੋਲੇ ਬਹੁਤ ਹੈ। ਆਹੋ, ਵਿਚੋਲੇ ਤਾਂ ਥਾਂ ਥਾਂ ਫਿਰਦੇ ਆ ਹੁਣ ਰਿਸ਼ਤੇ ਕਰਾਉਂਦੇ, ਲੱਭਣ ਨੂੰ ਕੀ ਗਵਾਚੇ ਆ।
ਤੜਕੇ ਦਸ ਵਜੇ। ਨਾ।
ਹੋਰ ਦੀਦੀ, ਤੁਸੀਂ ਖਾ ਲਿਆ ਰੋਟੀ ਪਾਣੀ? ਤੁਸੀਂ ਵੀ ਸੰਦੀਪ ਵੀਰੇ?
ਮੈਨੂੰ ਤਾਂ ਕਰਕੇ।
ਹੂੰ, ਕਾਲੇ ਕੇ ਵਾਲਾ ਵੀ ਨਿਓ ਹੀ ਹੈ, ਦੀਦੀ ਕਹਿੰਦੀ। ਆਹੋ, ਇਹ ਤਾਂ ਬਹੁਤ ਆਈਡੀਆ ਬਣਾਉਂਦਾ ਰਹਿੰਦਾ ਭਰਾ। ਦੱਸ ਚਾਨੀ, ਕਿੰਨੇ ਕੁ ਵਾਲਾ ਵਿਚੋਲਾ ਚਾਹੀਦਾ? ਇੱਕ ਲੱਖ, ਦੋ ਲੱਖ, ਇਸ ਦੇ ਉੱਪਰ। ਹਾਂ, ਹੁਣ ਤਾਂ ਐਵੇਂ ਆ ਦੀਦੀ, ਇੱਕ ਲੱਖ, ਦੋ ਲੱਖ, ਸੱਤਰ ਹਜ਼ਾਰ, ਕੋਈ ਕਿੰਨੇ, ਕੋਈ ਕਿੰਨੇ, ਇੱਦਾਂ। ਲਾਈਕ ਵਾਸਤੇ thank you. ਹਾਂ, ਇੱਦਾਂ ਇੱਦਾਂ ਪੈਸੇ ਲੈਂਦੇ ਆ ਵਿਚੋਲੇ ਹੁਣ ਤਾਂ। ਆਹੋ, ਦੱਸਦੇ ਭਰਾਵਾ, ਕਿੰਨਾ ਕੁ ਮਹਿੰਗਾ ਵਿਚੋਲਾ ਚਾਹੀਦਾ। ਸੁਖਵੀਰ ਦੀਦੀ ਇੱਕ ਦਿਨ ਹੀ ਆਏ ਸੀਗੇ ਲਾਈਵ, ਮਨਪ੍ਰੀਤ ਵੀ ਲਾਈਵ ਆਈ ਬੈਠੀ। ਅੱਛਾ, ਕਿ ਮੈਨੂੰ ਨੀ ਦੱਸਿਆ ਉਹਨੇ ਕਮਲੋ ਜੀ ਨੇ। ਕਿਸ ਕੁ ਵੇਲੇ ਆਉਣਾ? ਅੱਛਾ, ਉੱਧਰ ਜਾ ਕੇ, ਹਾਂ, ਦੋਨੇ ਪਾਸੇ ਭੱਜਣਾ ਪੈਂਦਾ। ਹੁਣੀ ਆਈ ਹੈ ਉਹ? ਮੈਨੂੰ ਤਾਂ ਦਸ ਮਿੰਟ ਹੋ ਗਏ, ਮੈਂ ਤਾਂ ਬਸ ਪੰਜ ਸੱਤ ਮਿੰਟ ਹੋਰ ਲਾਉਣੇ ਆ ਬਈ, ਫਿਰ ਉੱਧਰ ਚਲੇ ਜਾਵਾਂਗੇ। ਚਲੋ ਕੁਛ ਟਾਈਮ ਉੱਧਰ ਲਾ ਦਾਂਗੇ ਹਨਾ। ਵਿਚੋਲਾ ਦੱਸ ਭਰਾਵਾ, ਕਿੰਨੇ ਵਾਲਾ ਚਾਹੀਦਾ ਤੈਨੂੰ? ਦੀਦੀ ਪੁੱਛ ਰਹੇ ਨੇ। ਵਿਚੋਲੇ 'ਚ ਕਮੀ ਨਹੀਂ, ਕੁੜੀ ਭਾਵੇਂ ਕਾਣੀ ਹੋਵੇ। ਆਹੋ, ਸਹੀ ਗੱਲ ਹੈ ਦੀਦੀ। ਕੁੜੀ ਭਾਵੇਂ ਕਾਣੀ ਹੋਈ ਹੋਵੇ, ਵਿਚੋਲਾ ਵਧੀਆ ਹੋਣਾ ਚਾਹੀਦਾ। ਅੱਛਾ ਅੱਛਾ, ਠੀਕ ਹੈ ਬਾਈ, ਹੁਣੇ ਆਈ ਆ। ਦੱਸ ਭਰਾਵਾ, ਦੀਦੀ ਪੁੱਛ ਰਹੇ ਨੇ। ਕੁੜੀ ਭਲਾਂ ਦੀ ਕਾਣੀ ਹੋਵੇ, ਦੀਦੀ ਕਹਿੰਦੇ। ਫੇਰ ਤਾਂ ਵਿਚੋਲੇ ਨਾਲ ਹਰ ਅੱਛਾ, ਹਰ ਨਾਲ ਹੀ ਟੌਰ ਤੇ ਆ ਗਈ। ਆਹੋ, ਫਿਰ ਤਾਂ ਵਿਚੋਲੇ ਨਾਲ ਹੀ ਤੋਰ ਦੇਣਗੇ। ਦੇਵਾਂਗੇ, ਵਿਚੋਲੇ ਨਾਲ ਹੀ ਤੋਰ ਦੇਵਾਂਗੇ, ਕਹਿੰਦਾ ਕਾਣੀ ਦਾ। ਆਹੋ ਚਾਨੀ, ਤੇਰੀ ਗੁਆਂਢਣ ਉੱਧਰ ਆਉਂਦੀ ਹੈ। ਅੱਛਾ, ਉੱਧਰ ਆਈ ਆ। ਕੁਕਿੰਗ ਵਿਦ ਧਾਲੀਵਾਲ ਮਨਪ੍ਰੀਤ ਦੀ ਲਾਈਵ 'ਚ। ਹਾਂ ਹਾਂ, ਆਹੋ, ਤੋਰ ਦੇਣਗੇ। ਦੇਖ ਲਾ ਭਰਾਵਾ, ਜੋ ਚੰਗਾ ਲੱਗਦਾ ਤੈਨੂੰ। ਨਾ ਨਾ, ਉਹ ਤਾਂ ਭੈਣ ਆ ਆਪਣੀ। ਹਾਂ, ਸਹੀ ਗੱਲ ਹੈ ਵੀਰੇ। ਚਾਨੀ ਦੱਸ ਦੇ ਤੇਰੀ ਕਿਹੜੀ ਤੇਰੀ ਕਿਹੜੀ ਤੇਰੀ ਗੁਆਂਢਣ ਆ।
ਸਹੀ ਗੱਲ ਹੈ ਭਾਈ, ਸਾਰੇ ਭੈਣ ਭਰਾ ਹੀ ਆ ਨਾ। ਹਮ, ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੋਰ ਦੀਦੀ? ਪਰਸੋਂ ਦੇ ਨੇ ਤਾਂ ਗੁੰਡ ਗੁੰਡ ਲਈ ਆ। ਸਹੀ ਗੱਲ ਹੈ। ਉਹ ਤੂੰ ਖੋਲੀ। ਕਿਉਂ? ਗੀਜਾ ਬਈ ਇੰਨਾ ਵੀ ਨਹੀਂ ਮਾੜਾ ਹੈਗਾ ਵੀ ਖੋਂਦਾ ਫਿਰੇ ਹਨਾ। ਦੱਸੋ ਦੀਦੀ, ਖੋਈ ਹੈ ਤੁਸੀਂ? ਗੁਆਂਢਣ ਸੰਦੀਪ ਦੀ। ਰੋਟੀ ਆ ਖੋਹ ਲੈਣ ਨੂੰ ਕਹਿੰਦੇ, ਰੋਟੀ ਦਾ ਟੁੱਕਾ ਉਹ। ਐਵੇਂ ਕਿੱਦਾਂ ਖੋਹਿਆ ਜਾਂਦਾ ਭਰਾਵਾ। ਹੋਰ ਦੀਦੀ ਕਿਵੇਂ ਹੋ, ਕੀ ਹਾਲ ਹੈ? ਰੋਟੀ ਪਾਣੀ ਖਾਇਆ ਏ ਤੁਸੀਂ? ਜਾਨੀ ਤਲਾਸ਼ੀ ਲੈ ਮੇਰੀ ਜੇ ਮੇਰੇ ਕੋਲੋਂ ਨਿਕਲੀ ਤਾਂ। ਹੋਰ ਕੀ ਨਾ ਗੀਜੀ ਬੈਲਪਣੇ ਦੇ ਦਮ ਤੇ ਖੋਹ ਕੇ ਲੈ ਗਿਆ। ਸਹੀ ਗੱਲ ਹੈ। ਏਦਾਂ ਦੇ ਕੰਮ ਨਹੀਂ ਕਰਦਾ ਪਰ ਗੀਜਾ ਮੈਨੂੰ ਲੱਗਦਾ ਬਈ। ਦੂਜੀ ਵੈਲਪਣੇ ਦੇ ਕੰਮ ਕਰਦਾ ਬਾਈ। ਹਨਾ ਹਨਾ ਗਿੱਜੇ ਬਾਈ, ਇੱਦਾਂ ਦੇ ਕੰਮ ਤਾਂ ਨਹੀਂ ਕਰਦੇ। ਨਾ ਨਾ ਗੀਜਾ ਹੁਣ ਬੈਲ ਪਣੇ, ਆਹੋ, ਹੁਣ ਤਾਂ ਸ਼ਰੀਫ ਹੋ ਗਿਆ ਗੀਜਾ, ਸਿਆਣਾ ਹੋ ਗਿਆ। ਅੱਛਾ, ਪੱਕੀ ਗੱਲ ਆ। ਉਹ ਪਹਿਲਾਂ ਵਾਲਾ ਲਾਈਵ ਜਿਹਾ ਨਹੀਂ ਚੱਲਦਾ ਹੈਗਾ ਹਨਾ ਦੀਦੀ, ਓਨਾ ਵਧੀਆ ਜਿਹਾ ਨਹੀਂ ਗੱਲਾਂ ਬਾਤਾਂ ਹੁੰਦੀਆਂ, ਪਤਾ ਨਹੀਂ ਤਾਂ ਗੁਰੀ ਦੀਦੀ ਤੋਂ ਬਿਨਾਂ ਐਵੇਂ ਜੇ ਲੱਗਦਾ। ਆਹੋ ਆਹੋ ਦੀਦੀ, ਤੁਸੀਂ ਕੁਛ ਹੀ ਨਾ ਕਹੋ, ਤੁਹਾਡੇ ਤੇ ਪੁੱਠੀ ਪੈ ਜਾਂਦੀ ਹੈ ਗੱਲ। ਮੇਰੇ ਵਰਗਾ ਚੱਕ ਕੇ ਪੁੱਠੀ ਪਾ ਲੈਂਦਾ। ਸਹੀ ਗੱਲ ਹੈ, ਵਿਚਾਰੇ ਕਹਿੰਦੇ ਚੁੱਪ ਹੀ ਠੀਕ ਆ, ਇਹਨਾਂ ਦਾ ਕੀ ਪਤਾ ਕਮਲਿਆਂ ਦਾ ਫਿਰ ਕੀ ਕਹਿਣਾ। ਮੋੜ ਦੇ ਮੋੜ ਦੇ ਮੋੜ ਦੇ ਕਿ ਜੇ ਬਈ ਤੂੰ ਕੀ ਕਰਾਉਣਾ।
ਵਧੀਆ ਜਾਂ ਨਹੀਂ ਚੱਲ ਰਹੀ ਗੱਲਬਾਤ ਲਾਈਫ ਦੇ ਵਿੱਚ। ਮੇਰੇ ਕੋਲ ਨਹੀਂ ਹੈਗੀ, ਹਨਾ ਦੀਦੀ? ਤੁਹਾਨੂੰ ਵੀ ਲੱਗਦਾ ਕਿ ਮੈਨੂੰ ਹੀ ਲੱਗਦਾ? ਜਦੋਂ ਆਏ ਆਉਣ ਆਉਣ ਲੱਗੀਆਂ ਲਾਈਫ ਦੇ ਵਿੱਚ ਕਿੰਨਾ ਵਧੀਆ ਲੱਗਦਾ ਹੁੰਦਾ ਸੀਗਾ। ਦੇ ਰਪਟ ਮੇਰੇ ਤੇ। ਆਹੋ, ਦੇ ਆ ਭਾਈ, ਰਪਟ ਦੇ ਆ। ਚਲੋ ਰਾਜੀਨਾਮਾ ਹੀ ਕਰਵਾ ਦੇ ਫਿਰ। ਨਾ ਨਾ ਦੀਦੀ, ਰਹਿਣ ਦਿਓ, ਤੁਸੀਂ ਰਾਜੀਨਾਮੇ 'ਚ ਵੀ ਨਾ ਪਾਓ, ਫਿਰ ਕੋਈ ਤੁਹਾਡੇ ਦੇ ਮੇਰੇ ਵਾਂਗੂ ਬਲੇਮ ਲਾ ਦੇਣਾ ਪੁੱਠਾ ਸਿੱਧਾ ਇਹਨਾਂ ਨੇ। ਚੁੱਪ ਹੀ ਚੰਗੀ ਹੈ ਦੀਦੀ, ਹਨਾ? ਇੱਕ ਤਾਂ ਸਾਰੇ ਲਾਈਵ ਕਰਨ ਲੱਗੇ, ਮੈਂ ਹੀ ਆ ਇੱਧਰ ਉੱਧਰ ਘੁੰਮਦੀ ਰਹਿੰਦੀ। ਸਹੀ ਗੱਲ ਹੈ ਦੀਦੀ, ਬਹੁਤ ਸਾਰੇ ਆਉਣ ਲੱਗ ਗਏ ਲਾਈਵ ਦੇ ਵਿੱਚ। ਉਹ ਕੀ ਹੁੰਦਾ ਰਾਜੀਨਾਮਾ? ਹਾਏ ਕਿੰਦਰ ਭੈਣ, ਤੇਰੇ ਤੇ ਕੀ ਬਲੇਮ ਲਾਇਆ? ਨਹੀਂ, ਮੇਰੇ ਤੇ ਨਹੀਂ ਬਈ, ਦੀਦੀ ਹੋਰਾਂ ਨੂੰ ਵੀ ਕਦੇ ਕੁਛ ਕਹਿ ਦਿੰਦੇ ਆ, ਕਦੇ ਕੁਛ, ਉਹ ਗੱਲ ਕਰਦੀ ਆ ਮੈਂ। ਮੇਰੇ ਤੇ ਤਾਂ ਕੋਈ ਨਹੀਂ ਲਾਇਆ ਕਿਸੇ ਨੇ ਭਰਾਵਾ। ਹਾਂ ਹਾਂ, ਮੈਨੂੰ ਤਾਂ ਕੁਛ ਨਹੀਂ ਕਿਹਾ ਕਿਸੇ ਨੇ ਬਈ। ਦੀਦੀ ਦੀ ਗੱਲ ਕਰਦੀ ਸੀ, ਦੀਦੀ ਨੂੰ ਆਪਾਂ ਕਦੇ ਕੁਛ ਕਹਿ ਦਿੰਦੇ ਹਾਂ, ਕਦੇ ਕੁਛ ਵਿਚਾਰੀ ਨੂੰ। ਫਿਰ ਵੀ ਵੱਡੇ ਹੋ ਕੇ ਉਹ ਥੱਪੜ ਨਹੀਂ ਧਰਦੇ ਆਪਣੇ ਕੰਨ ਤੇ ਕਿ ਚਲੋ ਕੋਈ ਨਾ, ਬੱਚੇ ਆ। ਚਲੋ ਆ ਜਾਓ ਮਨ। ਹਾਂ ਹਾਂ, ਚਲੋ ਠੀਕ ਹੈ ਬਾਈ, ਮੈਂ ਵੀ ਚੱਲਦੀ ਆ ਬਸ। ਠੀਕ ਹੈ ਦੀਦੀ, thank you. ਠੀਕ ਹੈ ਸੰਦੀਪ ਵੀਰੇ, okay, bye, thank you, thank you, thank you.